ਸਦੀਆਂ ਪਹਿਲਾਂ ਜਦੋਂ ਸਪੈਨਿਸ਼ ਲੋਕ ਫਿਲੀਪੀਨ ਦੇ ਵਿੱਚ ਨਹੀਂ ਆਏ ਸਨ, ਅੰਤੀਪੋਲੋ ਦੇ ਪਹਾੜਾਂ ਵਿੱਚ ਤਗਾਲੋ, ਏਤਾਸ ਅਤੇ ਦੁਮਾਗੇਤੀ ਨਾਮ ਦੇ ਕਬੀਲਿਆਂ ਦੇ ਲੋਕ ਰਹਿੰਦੇ ਸਨ। ਇਹਨਾਂ ਲੋਕਾਂ ਦਾ ਮੁੱਖ ਧੰਦਾ ਸੀ ਖੇਤੀਬਾੜੀ ਅਤੇ ਸ਼ਿਕਾਰ। ਫਿਰ ਜਦੋਂ ਸਪੈਨਿਸ਼ਾਂ ਨੇ ਫਿਲੀਪੀਨ ਦੇ ਉੱਤੇ ਕਬਜ਼ਾ ਕੀਤਾ ਤਾਂ ਉਹਨਾਂ ਦੇ ਨਾਲ ਆਏ ਕੈਥੋਲਿਕ ਮਿਸ਼ਨਰੀ, ਜਿਨ੍ਹਾਂ ਨੇ ਸਾਲ 1578 ਤੱਕ ਇਹਨਾਂ ਕਬਾਇਲੀ ਲੋਕਾਂ ਨੂੰ ਕੈਥੋਲਿਕ ਧਰਮ ਦੇ ਵਿੱਚ ਕਨਵਰਟ ਕਰ ਦਿੱਤਾ। ਸਾਲ 1626 ਵਿੱਚ ਅੰਤੀਪੋਲੋ ਵਿੱਚ ਬਣਾਈ ਗਈ ਪਹਿਲੀ ਚਰਚ ਨੇ ਇਸ ਨੂੰ ਦੇਸ਼ ਦਾ ਧਾਰਮਿਕ ਕੇਂਦਰ ਬਣਾ ਦਿੱਤਾ, ਕਿਉਂਕਿ ਇੱਥੇ Our Lady of Peace and Boys ਦੀ ਮੂਰਤੀ, ਜਿਸ ਨੂੰ ਮੈਕਸੀਕੋ ਤੋਂ ਲਿਆਂਦਾ ਗਿਆ ਸੀ, ਉਸ ਨੂੰ ਦੇਖਣ ਲਈ ਲੋਕ ਦੂਰੋਂ ਦੂਰੋਂ ਆਉਣ ਲੱਗ ਪਏ। ਪੁਰਾਣੇ ਸਮਿਆਂ ਤੋਂ ਹੀ ਲੋਕ ਦੇਸ਼ ਦੇ ਵੱਖ-ਵੱਖ ਹਿੱਸਿਆਂ ਤੋਂ ਇੱਥੇ ਧਾਰਮਿਕ ਯਾਤਰਾ ਕਰਨ ਦੇ ਲਈ ਆਉਂਦੇ ਆ, ਜਿਨ੍ਹਾਂ ਵਿੱਚੋਂ ਹੀ ਇੱਕ ਹੈ ਅਲਾਈ ਲਾਕਦ ਨਾਮ ਦੀ ਯਾਤਰਾ, ਜਿਸ ਵਿੱਚ ਲੋਕ ਮਨੀਲਾ ਤੋਂ ਇੱਥੇ ਤੱਕ ਪੈਦਲ ਆਉਂਦੇ ਹਨ। ਇਹ ਯਾਤਰਾ ਹਰ ਸਾਲ ਅਪ੍ਰੈਲ ਦੇ ਮਹੀਨੇ ਹੁੰਦੀ ਹੈ। ਯਾਤਰਾ ਵਾਲੇ ਰਸਤੇ ਵਿੱਚ ਆਪਣੇ ਪੰਜਾਬੀ ਭਾਈਚਾਰੇ ਵੱਲੋਂ ਜਗ੍ਹਾ ਜਗ੍ਹਾ ਦੇ ਉੱਤੇ ਲੰਗਰ ਲਗਾਏ ਜਾਂਦੇ ਹਨ। ਸਾਲ 1899 ਤੋਂ 1901 ਤੱਕ ਅੰਤੀਪੋਲੋ ਫਿਲੀਪੀਨ ਦੀ ਟੈਂਪਰੇਰੀ ਰਾਜਧਾਨੀ ਵੀ ਰਿਹਾ। ਦੂਸਰੇ ਵਿਸ਼ਵ ਯੁੱਧ ਵੇਲੇ ਇਸ ਸ਼ਹਿਰ ਦੇ ਉੱਤੇ ਕਬਜ਼ਾ ਕਰ ਲਿਆ ਜਾਪਾਨੀ ਫੌਜਾਂ ਨੇ, ਜਿਸ ਨੂੰ ਬਾਅਦ ਵਿੱਚ ਫਿਲੀਪੀਨ ਦੀ ਫੌਜ ਨੇ ਅਮਰੀਕਨ ਫੌਜ ਦੇ ਨਾਲ ਮਿਲ ਕੇ ਆਜ਼ਾਦ ਕਰਵਾਇਆ। 26 ਫਰਵਰੀ 1998 ਨੂੰ ਰਾਸ਼ਟਰਪਤੀ ਰਾਮੋਸ ਨੇ ਇਸ ਨੂੰ ਅਧਿਕਾਰਤ ਤੌਰ ਤੇ ਸਿਟੀ ਦਾ ਦਰਜਾ ਦਿੱਤਾ। ਫਿਰ ਬਾਅਦ ਵਿੱਚ ਸਾਲ 2020 ਦੇ ਵਿੱਚ ਇਸ ਨੂੰ ਰਿਜ਼ਾਲ ਪ੍ਰੋਵਿੰਸ ਦੀ ਰਾਜਧਾਨੀ ਘੋਸ਼ਿਤ ਕਰ ਦਿੱਤਾ ਗਿਆ। ਵਰਤਮਾਨ ਸਮੇਂ ਦੀ ਜੇ ਗੱਲ ਕਰੀਏ ਤਾਂ ਅੰਤੀਪੋਲੋ ਸਿਟੀ ਦੇ ਵਿੱਚ ਆਪਣਾ ਗੁਰੂ ਘਰ ਵੀ ਹੈ, ਜਿੱਥੇ ਹਰ ਮੰਗਲਵਾਰ ਅਤੇ ਵੀਰਵਾਰ ਦੀਵਾਨ ਸਜਦੇ ਹਨ। ਅੰਤੀਪੋਲੋ ਕੈਥੇਡਰਲ ਸ਼ਹਿਰ ਦੀ ਸਭ ਤੋਂ ਜ਼ਿਆਦਾ ਵਿਜ਼ਿਟਡ ਕੀਤੀ ਜਾਣ ਵਾਲੀ ਚਰਚ ਹੈ, ਜਿਸ ਵਿੱਚ ਲੱਖਾਂ ਲੋਕ ਹਰ ਸਾਲ ਆਉਂਦੇ ਹਨ। ਚਰਚ ਤੋਂ ਇਲਾਵਾ ਜਦੋਂ ਤੁਸੀਂ ਵੀ ਕਦੇ ਅੰਤੀਪੋਲੋ ਸਿਟੀ ਨੂੰ ਆਓ ਤਾਂ ਇੱਥੇ ਦਾ ਮਸ਼ਹੂਰ ਵਾਟਰਫਾਲ ਹੁਲਗਨ ਤੱਕ ਤੱਕ ਨੂੰ ਜ਼ਰੂਰ ਵਿਜ਼ਿਟ ਕਰੋ, ਜਿਸ ਦੀ ਐਂਟਰੈਂਸ ਫੀਸ ਵੀ ਕੋਈ ਨਹੀਂ ਹੈ ਤੇ ਇੱਥੇ ਹੋਰ ਵੀ ਬਹੁਤ ਸਾਰੀਆਂ ਐਕਟੀਵਿਟੀਆਂ ਕਰਨ ਨੂੰ ਹਨ। ਜੇਕਰ ਤੁਸੀਂ ਹੋ ਆਰਟ ਵਰਕ ਦੇ ਸ਼ੌਕੀਨ ਤਾਂ ਫਿਰ ਅੰਤੀਪੋਲੋ ਸ਼ਹਿਰ ਵਿੱਚ ਬਣੇ ਆਰਟ ਮਿਊਜ਼ੀਅਮ ਨੂੰ ਇੱਕ ਵਾਰੀ ਜ਼ਰੂਰ ਵਿਜ਼ਿਟ ਕਰਿਓ। ਇਸ ਮਿਊਜ਼ੀਅਮ ਦੇ ਵਿੱਚ ਇਤਿਹਾਸ ਨੂੰ ਦਰਸਾਉਂਦੀਆਂ ਕਈ ਹਜ਼ਾਰਾਂ ਹੀ ਪੇਂਟਿੰਗਾਂ ਹਨ।